ਬਾਈ ਜੀ, ਆ ਬਾਬੇ ਦੀ ਵੀਡੀਓ ਸੁਣਿਓ ਸਾਰੀ ਤੇ ਕਿਵੇਂ ਅੰਧ ਵਿਸ਼ਵਾਸ ਫੈਲਾਉਂਦੇ ਆ। ਇਹਨੇ ਸੱਚੀਆਂ ਗੱਲਾਂ ਦੱਸੀਆਂ ਸਾਰੀਆਂ। ਕਹਿੰਦਾ ਵੀ ਸਾਰਾ ਅੰਧ ਵਿਸ਼ਵਾਸ ਹੈ, ਜਿਵੇਂ ਅਸੀਂ ਆਪਦੇ ਢਿੱਡ ਦੇ ਮਾਰੇ ਕਮਾਉਂਦੇ ਆ, ਆਪਦੇ ਢਿੱਡ ਦੇ ਮਾਰੇ ਵੀ ਮੰਨ ਕੇ ਚੱਲੀ ਝੂਠ ਬੋਲਦੇ ਆ। ਇਹ ਬਾਬੇ ਨੇ ਜਮਾਂ ਬਿਲਕੁਲ ਜਿੰਨੀਆਂ ਗੱਲਾਂ ਦੱਸੀਆਂ, ਸਾਰੀਆਂ ਸੱਚੀਆਂ ਦੱਸੀਆਂ। ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਜਿਹੜੀਆਂ ਬੀਬੀਆਂ ਅੱਜ ਕੱਲ੍ਹ ਬਾਬਿਆਂ ਦੇ ਗੋਡੀ ਹੱਥ ਲਾ ਕੇ ਆਉਂਦੀਆਂ ਹਨਾ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਕੇ ਸਾਰੀਆਂ ਨੂੰ ਸੁਣਾ ਦਿਓ, ਕਿਉਂਕਿ ਯਾਰ ਇਹੋ ਜਿਹੇ ਭਗਤ ਬੰਦੇ ਹੀ ਦੱਸ ਸਕਦੇ ਹੁੰਦੇ ਆ। ਜਿਹੜਾ ਲੁੱਚਾ ਲੰਡਾ ਹੁੰਦਾ ਹਨਾ, ਉਹ ਕਦੇ ਵਾਸਤੇ ਸੱਚ ਨਹੀਂ ਦੱਸਦਾ ਹੁੰਦਾ, ਉਹ ਹਮੇਸ਼ਾ ਪਬਲਿਕ ਨੂੰ ਡਰਾਉਂਦਾ ਰਹਿੰਦਾ। ਪਰ ਇਹੋ ਜਿਹੇ ਫਕੀਰ ਬੰਦੇ, ਸਾਧ ਬੰਦੇ, ਇਹ ਬੰਦੇ ਹੀ ਸੱਚੀਆਂ ਗੱਲਾਂ ਦੱਸਦੇ ਹੁੰਦੇ ਆ। ਤੁਸੀਂ ਕਮੈਂਟ ਕਰਕੇ ਦੱਸਿਓ ਇਹਦੀ ਗੱਲ ਸੱਚੀ ਲੱਗੀ ਜਾਂ ਤੁਹਾਨੂੰ ਝੂਠੀ ਲੱਗੀ, ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ, ਕਿਉਂਕਿ ਹਰੇਕ ਬੀਬੀ ਤੱਕ ਪਹੁੰਚ ਸਕੇ ਜਿਹੜੀ ਅੱਜ ਕੱਲ੍ਹ ਸਾਧਾਂ ਦੇ ਡੇਰਿਆਂ।
ਢੰਗ ਹੀ ਹੈ, ਖਾਣ ਪੀਣ ਦਾ ਢੰਗ ਹੈ, ਢਿੱਡ ਵਾਸਤੇ ਕਰਨਾ ਪੈਂਦਾ।
ਢਿੱਡ ਵਾਸਤੇ ਕਰਨਾ ਪੈਂਦਾ?
ਹਾਂ।
ਕੋਈ ਭੂਤ ਪ੍ਰੇਤ ਨਹੀਂ ਹੁੰਦਾ?
ਹੈ।
ਅੱਛਾ ਯਾਰ, ਤੇ ਜਿਹੜੀਆਂ ਬੁੜੀਆਂ ਸਿਰ ਜੇ ਘੁਮਾਉਂਦੀਆਂ ਫਿਰ ਇਹ ਕਦੋਂ?
ਨਾ ਨਾ, ਮੈਂ ਤਾਂ ਭੂਤ ਨੂੰ ਜਦੋਂ ਮੰਨੂਗਾ ਬਈ ਮੇਰੇ ਗੋਲੀ ਮਾਰੂਗਾ।
ਅੱਛਾ।
ਭੂਤਣੀ ਨੂੰ ਜਦੋਂ ਮੰਨੂਗਾ ਬਈ ਮੈਨੂੰ ਗੋਲੀ ਮਾਰੇਗੀ।
ਜੇ ਤੈਨੂੰ ਗੋਲੀ ਮਾਰੇ ਫੇਰ ਮੰਨੇਗਾ ਵੀ ਭੂਤ?
ਹਾਂ, ਬਈ ਭੂਤਣੀ ਨੇ ਗੋਲੀ ਮਾਰੀ ਹੈ ਮੇਰੇ।
ਅੱਛਾ।
ਤੇ ਭੂਤ ਨੂੰ ਵੀ ਜਦੋਂ ਮੰਨੂਗਾ ਬਈ ਮੇਰੇ ਗੋਲੀ ਮਾਰੀ।
ਜਿਹੜੀ ਗੱਲ ਤੇਰੀ ਗੱਲ ਨਾਲ ਮੈਂ ਸਹਿਮਤ ਹਾਂ, ਤੇਰੀ ਗੱਲ ਨਾਲ ਮੈਂ ਸਹਿਮਤ ਹਾਂ।
ਹਾਂ।
ਵੀ ਜਿਹੜੀਆਂ ਬੁੜੀਆਂ ਸਿਰ ਜੇ ਘੁਮਾਉਂਦੀਆਂ, ਇਹ ਫਿਰ
ਖਾਣ ਪੀਣ ਦਾ ਢੰਗ ਹੈ।
ਢੰਗ ਹੈ?
ਹਾਂ, ਸਭ ਖਾਣ ਪੀਣ
ਕੰਮ ਤੋਂ ਟਲਦੀਆਂ।
ਖਾਣ ਪੀਣ ਦਾ ਢੰਗ ਹੈ ਬਾਬਾ।
ਓਏ, ਉਹ ਚੇਲੇ ਚਪਟਾਂ ਦੀ ਗੱਲ ਨਹੀਂ ਕਰਦਾ, ਜਿਹੜੀਆਂ ਬੁੜੀਆਂ ਘਰਾਂ 'ਚ।
ਬੁੜੀਆਂ ਘਰਾਂ ਦੇ ਵਿੱਚ ਕਰਦੀਆਂ ਲਫੜਾ।
ਕੰਮ ਤੋਂ ਹੈਂ?
ਗੱਲ ਸੁਣ ਲੈ ਮੇਰੀ। ਹੱਥਾਂ ਵਿੱਚ ਕੀ ਲਿਖਿਆ ਹੈ? ਮਿਹਨਤ ਲਿਖੀ ਹੈ। ਦੋਨੇ ਹੱਥਾਂ ਨਾਲੇ ਕਰਮ ਕਰ ਤੇ ਆਪਦਾ ਢਿੱਡ ਭਰ, ਇੰਨਾ ਹੀ ਲਿਖਿਆ ਹੱਥਾਂ ਵਿੱਚ। ਤੇ ਉਹ ਘਰਾਂ ਦੇ ਵਿੱਚ ਜਿਹੜੀਆਂ ਬੁੜੀਆਂ ਅੱਖਾਂ ਦੇਖਦੀ ਐ, ਐਵੇਂ ਨਾੜਾਂ ਮਾਰਦੀਆਂ ਐ, ਐਵੇਂ ਚਿਮਟੇ ਖਾਂਦੀਆਂ ਐ, ਉਹ ਸਭ ਢੋਂਗ ਹੈ।
ਢੰਗ ਹੈ ਕੋਈ?
ਸਾਰਾ ਹੀ ਢੋਂਗ ਹੈ, ਤੈਨੂੰ ਕਹੇ ਤਾਂ ਕੁਛ ਵੀ ਪੱਲੇ ਨਹੀਂ ਉਹਨਾਂ ਦੇ। ਉਹਨਾਂ ਦੀ ਇੱਜ਼ਤ ਹੈ ਨਾ, ਉਹ ਵੀ ਪੱਲੇ ਨਹੀਂ।
ਕਿਉਂ?
ਤੈਨੂੰ ਮੈਂ ਸਿਰੇ ਦੀ ਗੱਲ ਕਹਿ
ਸਿਰੇ ਦੀ ਗੱਲ ਕਹਿ ਤੀ ਬਾਬੇ ਨੇ ਵੀ ਜਿਹੜੀਆਂ ਸਿਰ ਜੇ ਘੁਮਾਉਂਦੀਆਂ, ਉਹਨਾਂ ਦੀ ਆਪਦੀ ਇੱਜ਼ਤ ਵੀ ਪੱਲੇ
ਹੈ ਨਹੀਂ, ਇੱਜ਼ਤ ਵੀ ਪੱਲੇ ਹੈ ਨਹੀਂ ਉਹਨਾਂ ਦੇ ਬਾਬਾ, ਜਿਹੜੀ ਸਿਰ ਘੁਮਾਉਂਦੀਆਂ, ਚਿਮਟੇ ਖਾਉਂਦੀਆਂ।
ਬਾਹਲੀਆਂ ਕੰਮ ਤੋਂ ਟਲਦੀਆਂ ਵੀ ਲੱਗ ਜਾਂਦੀਆਂ।
ਤੈਨੂੰ ਆਪ ਦੇ ਘਰ ਦਾ ਤਾਂ ਸੁਧਾਰ ਕਰਨਾ ਨਹੀਂ ਆਉਂਦਾ, ਤੇ ਤੂੰ ਦੂਜੇ ਦੇ ਘਰ ਦਾ ਸੁਧਾਰ ਕਿਵੇਂ ਕਰ ਦੇਂਗਾ?
ਸਹੀ ਗੱਲ ਆ।
ਕਰ ਦੇਂਗਾ?
ਸਹੀ ਗੱਲ ਆ, ਜਿਹੜੇ ਸਾਧ ਸੰਤ ਆ, ਉਹ ਆਪਦੇ ਘਰ ਦਾ ਤਾਂ ਸੁਧਾਰ ਕਰ ਨਹੀਂ ਸਕਦੇ।
ਦੂਜੇ ਦਾ ਕਿੱਥੋਂ ਕਰ ਦੂਗਾ?
ਦੂਜੇ ਦਾ ਕਿੱਥੋਂ ਕਰ ਦੂਗਾ?
ਤੇਰੇ ਮੇਰੇ ਵਰਗੇ ਦਾ ਕਿੱਥੋਂ ਕਰ ਦੂਗਾ?
ਸਹੀ ਗੱਲ ਆ।
ਇੱਕ ਸਿਰਫ ਢੋਂਗ ਬਣਾਇਆ ਆਪ ਦਾ ਢਿੱਡ ਭਰਨ।
ਢਿੱਡ ਭਰਨ ਵਾਸਤੇ, ਸੱਚੀ ਗੱਲ ਆ ਬਾਬਾ।
ਜਵਾਕ ਪਾਲਣ ਵਾਸਤੇ ਢਿੱਡ ਭਰਿਆ।
ਹਾਂ, ਗੱਲ ਸੱਚੀ ਆ ਬਾਬੇ ਦੀ, ਮੰਨਣ ਯੋਗ ਆ ਬਾਬਾ ਤੇਰੀ ਗੱਲ। ਤੇ ਜਿਹੜੇ ਆ ਫਕੀਰ ਬੈਠੇ ਆ?
ਇਹ ਫਕੀਰ ਆਪਦੀ ਰੱਬ ਰੱਬ ਕਰਦੇ ਆ ਤੇ ਆਪ ਦਾ ਢਿੱਡ ਭਰਦੇ ਆ।
ਇਹ ਵੀ ਬਸ ਰੱਬ ਰੱਬ
ਇਹਨਾਂ ਦਾ ਵੀ ਰੋਟੀ ਦਾ ਮਸਲਾ ਹੈ, ਖਾਣ ਪੀਣ ਦਾ ਮਸਲਾ ਹੈ।
ਤੇ ਜਿਹੜੇ ਚੇਲੇ ਚਪਟੇ ਚੌਂਕੀਆਂ ਲਾਉਂਦੇ ਆ?
ਇਹਨਾਂ ਦਾ ਸੇਵਾ ਕਰਨ ਦਾ ਕੰਮ ਹੈ। ਜੇ ਕੋਈ ਸੰਤਾਂ ਕੋਲੇ ਬਚਨ ਹੈ, ਚੇਲੇ ਚਪਟੇ ਨੂੰ ਛੱਡਤਾ, ਉਹ ਆ ਗਿਆ, ਤਾਂ ਨਾਲੇ ਤਾਂ ਚੇਲੇ ਨੇ ਵੀ ਖਾ ਲਿਆ ਤੇ ਨਾਲੇ ਗੁਰੂ ਦਾ ਵੀ ਟਾਈਮ ਟੱਪ ਗਿਆ।
<laughs> ਅੱਛਾ, ਹੈ ਇਹਨਾਂ ਕੋਲੇ ਵੀ ਕੁਛ ਨਹੀਂ?
ਹੈ ਇਹਨਾਂ ਦੇ ਕੋਲੇ ਰੱਬ ਦਾ ਨਾਂ।
ਕੁਛ ਨਹੀਂ।
ਉਹੀ ਰੱਬ ਦਾ ਨਾਂ ਗੁਰੂ ਕੋਲੇ ਚੱਲਦਾ ਤੇ ਉਹੀ ਰੱਬ ਦਾ ਨਾਂ ਤੇਰੇ ਕੋਲੇ ਚੱਲਦਾ।
ਸਹੀ ਗੱਲ ਆ। ਤੇ ਜਿਹੜੇ ਮੰਨ ਕੇ ਚੱਲੀਏ ਆਹ ਕਈ ਪੁੱਛਾਂ ਜੀਆਂ ਕੱਢਦੇ ਹੁੰਦੇ ਆ।
ਫਾਲਤੂ ਦਾ ਢੋਂਗ ਹੈ ਯਾਰ ਬਾਬਾ, ਤੈਨੂੰ ਕਹਿਤਾ ਨਾ ਮੈਂ ਗੱਲ।
ਤੇ ਜਿਹੜੀਆਂ ਬੀਬੀਆਂ ਪੁੱਛਾਂ ਲੈਣ ਜਾਂਦੀਆਂ?
ਤਾਂ ਹੀ ਤਾਂ ਆਪ ਦਾ ਘਰ ਬਰਬਾਦ ਕਰ ਲੈਂਦੀਆਂ, ਪੱਲੇ ਕੀ ਰਹਿੰਦਾ?
ਕਿਉਂ? ਐਂ ਆ ਬਾਬੇ, ਬਾਬਾ ਵਾਕਈ ਫੱਕਰ ਬੰਦਾ ਯਾਰ ਤੂੰ, ਵਾਕਈ ਸੱਚਾ ਬੰਦਾ ਯਾਰ, ਤੈਨੂੰ ਕਹਿਣਾ ਪਊਗਾ। ਹੈਂ?
ਤਾਂ ਹੀ ਤਾਂ ਆਪ ਦਾ ਘਰ ਬਰਬਾਦ ਕਰ ਲੈਂਦੀਆਂ।
ਸਹੀ ਗੱਲ ਆ।
ਹੋਰ ਕਿਉਂ ਕਰਦੀਆਂ?
ਬਾਬਿਆਂ ਦੇ ਜਾ ਕੇ ਉੱਥੇ ਸੇਵਾ ਕਰੀ ਜਾਂਦੀਆਂ, ਉੱਥੇ ਘਰੇ ਰੋਟੀ ਨਹੀਂ ਪੱਕਦੀ ਹੁੰਦੀ।
ਲੁਗਾਈ ਆਪ ਦੇ ਅੰਦਰ ਝਾਕ ਕੇ ਐਵੇਂ ਦੇਖੇ ਨਾ ਐਵੇਂ, ਸਿਰਫ 5 ਮਿੰਟ, ਤਾਂ ਉਹਦੇ ਅੰਦਰ ਹੀ ਰੱਬ ਹੁੰਦਾ।
ਠੀਕ ਹੈ। ਜੇ ਬੰਦਾ ਆਪਦੇ ਅੰਦਰ ਝਾਕ ਕੇ ਦੇਖੇ ਤਾਂ ਉਹਦੇ ਅੰਦਰ ਹੀ ਰੱਬ ਹੈ।
ਉਹਦੇ ਅੰਦਰ।
ਹੋਰ ਕਿਤੇ ਰੱਬ ਨਹੀਂ। ਸਭ ਢੰਗ ਬਣਾਏ ਵੇ।
ਤੇਰੀ ਜਿਹੜੀ ਆਵਾਜ਼ ਆ ਰਹੀ ਹੈ, ਇਹੀ ਰੱਬ ਹੈ ਤੇ ਬਾਕੀ ਸਾਰਾ ਜੱਬ ਹੈ। ਮੰਨ ਜਾ ਮੇਰੀ ਗੱਲ ਤੂੰ।
ਉਹ ਮੰਨੇ ਆ ਖੰਡ ਬਾਬਾ, ਮੰਨ ਗਏ, ਮੰਨ ਗਏ। ਤੇਰੀਆਂ ਵੈਸੇ ਗੱਲਾਂ ਵਧੀਆ ਲੱਗੀਆਂ ਯਾਰ।
ਜਿਹੜਾ ਸ਼ਬਦ ਤੇਰੇ ਅੰਦਰ ਬੋਲ ਰਿਹਾ, ਇਹੀ ਸ਼ਬਦ ਮੇਰੇ ਅੰਦਰ ਬੋਲ ਰਿਹਾ।
ਠੀਕ ਹੈ।
ਐਵੇਂ ਤਾਂ ਹੈ ਨਹੀਂ ਕੋਈ ਚਾਂਦੀ ਦਾ ਸ਼ਬਦ ਤੇਰੇ ਅੰਦਰ ਬੋਲ ਰਿਹਾ, ਕੋਈ ਚਾਂਦੀ ਦੀ ਆਵਾਜ਼ ਤੇਰੇ ਅੰਦਰ ਆ ਰਹੀ ਹੈ ਤੇ ਬਈ ਮੇਰੇ ਅੰਦਰ ਕੋਈ ਸੋਨੇ ਦੀ ਆ ਰਹੀ ਹੈ। ਐਵੇਂ ਤਾਂ ਹੈ ਨਹੀਂ।
ਹਾਂ, ਇਹ ਤਾਂ ਗੱਲ ਹੈਗੀ ਆ।
ਉਹੀ ਰੱਬ ਬੋਲਦਾ ਪੁਰਸ਼ ਤੇਰੇ ਅੰਦਰ ਬੋਲ ਰਿਹਾ ਤੇ ਉਹੀ ਆਤਮਾ ਮੇਰੇ ਅੰਦਰ ਬੋਲ ਰਹੀ ਹੈ।
ਸਹੀ ਗੱਲ ਆ। ਲੈ ਭਾਈ ਸਿੱਖ ਲਓ, ਜਿਹੜੇ ਬੀਬੀਆਂ ਚੇਲਿਆਂ ਚਪਟਿਆਂ ਕੋਲੇ ਜਾਂਦੀਆਂ ਆ, ਬਾਬੇ ਨੇ ਦੱਸੀ ਆ ਸਾਰੀ ਗੱਲ। ਕਹਿੰਦਾ ਵੀ ਕਿਤੇ ਜਾਣ ਦਾ ਕੋਈ ਫਾਇਦਾ ਨਹੀਂ, ਢੰਗ ਹੈ ਸਾਰੇ। ਕਹਿੰਦਾ ਅਸੀਂ ਢਿੱਡ ਪਾਲਣ ਦੇ ਮਾਰੇ ਆਪਦਾ ਕੰਮ ਕਰਦੇ ਆ, ਢਿੱਡ ਪਾਲਣ ਦੇ ਮਾਰੇ, ਠੀਕ ਹੈ, ਜਵਾਕ ਪਾਲਣੇ ਆ ਕਹਿੰਦਾ, ਤਾਂ ਕਰਕੇ ਕੋਈ ਵਹਿਮਾਂ ਭਰਮਾਂ 'ਚ ਨਾ ਪਵੋ ਭਰਾਵੋ।
ਹਾਂ।
ਠੀਕ ਹੈ ਨਾ? ਤੇ ਬਾਬੇ ਦੀ ਗੱਲ ਬਹੁਤ ਵਧੀਆ ਲੱਗੀ ਯਾਰ, ਧੰਨਵਾਦ ਜੀ।
ਹਾਂ।